ਗਰੀਬ ਕੁੜੀਆਂ ਦੇ ਸਮੂਹਿਕ ਆਨੰਦ ਕਾਰਜ ਕਰਵਾਏ ਗਏ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਨਿਊ Rajpura ਵੈਲਫੇਅਰ ਐਸੋਸੀਏਸ਼ਨ ਦੇ ਮੈਂਬਰ darshan khan ਨੇ ਦੱਸਿਆ ਕਿ ਇਹ ਇੱਕ ਛੋਟੀ ਜਿਹੀ ਸ਼ੁਰੂਆਤ ਅੱਜ ਤੋਂ ਕੁਝ ਸਾਲ ਪਹਿਲਾਂ ਕੀਤੀ ਗਈ ਸੀ। ਹਰ ਸਾਲ focal point ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅਜਿਹੇ ਵਿਆਹ ਕਰਵਾਏ ਜਾਂਦੇ ਨੇ ਤੇ ਅੱਜ 11ਵੀਂ ਵਾਰ ਗਰੀਬ ਲੜਕੀਆਂ ਦੇ ਸਮੂਹਿਕ ਆਨੰਦ ਕਾਰਜ ਜਿਹੜੇ ਨੇ ਉਹਨਾਂ ਦੇ ਵੱਲੋਂ ਕਰਵਾਏ ਗਏ ਨੇ। ਹਰ ਸਾਲ ਉਹਨਾਂ ਦੇ ਵੱਲੋਂ ਵੱਧ ਤੋਂ ਵੱਧ ਗਰੀਬ ਪਰਿਵਾਰਾਂ ਦੀਆਂ ਧੀਆਂ ਦੇ ਨੇ।
ਮੇਰਾ ਨਾਮ ਹੈ ਜੀ Darshan Khan, New Rajpura Welfare Association Rajpura. ਤੇ ਅੱਜ ਜਿਹੜਾ ਅਸੀਂ ਉਪਰਾਲਾ ਕਰ ਰਹੇ ਹਾਂ, ਇਹ ਉਪਰਾਲਾ ਅਸੀਂ ਪੂਰੇ focal point ਦੇ ਸਹਿਯੋਗ ਨਾਲ ਕਰਦੇ ਹਾਂ, ਕਿਉਂਕਿ ਸਾਡੇ ਕੋਲ ਜਿਹੜਾ ਇਹ ਉਪਰਾਲੇ ਵਾਸਤੇ ਜਿਹੜੀ ਹਿੰਮਤ ਹੈ, ਇਹ ਸਾਡੇ ਪੂਰੇ focal point ਦੀ ਹਿੰਮਤ ਆ, ਸਾਡੀ ਇਕੱਲਿਆਂ ਦੀ ਹਿੰਮਤ ਨਹੀਂ ਹੈ। ਸਾਡੇ ਜਿਹੜੇ ਐਸੋਸੀਏਸ਼ਨ ਦੇ ਜਿੰਨੇ ਵੀ ਮੈਂਬਰ ਨੇ, ਇਹ ਮੈਂਬਰ ਸਾਰੇ focal point ਦੇ ਚਾਰਜ ਕੀਤੇ ਹੋਏ ਮੈਂਬਰ ਨੇ, ਕਿਉਂਕਿ focal point ਜਿਹੜਾ ਸਭ ਤੋਂ ਸ਼ੁਰੂ ਦੇ ਵਿੱਚ ਅਸੀਂ ਇੱਕ ਵਿਆਹ ਕੀਤਾ ਸੀ। ਇੱਕ ਵਿਆਹ ਕਰਨ ਤੋਂ ਬਾਅਦ ਜਦੋਂ ਉਸ 'ਤੇ ਅਗਲੀ ਵਾਰ ਕੀਤਾ ਤਾਂ ਦੋ ਵਿਆਹ ਕੀਤੇ ਸੀ, ਫਿਰ ਚਾਰ ਕੀਤੇ, ਫਿਰ 6 ਕੀਤੇ, ਫਿਰ 8 ਕੀਤੇ, ਐਵੇਂ ਵੱਧਦੇ ਵੱਧਦੇ ਅੱਜ ਅਸੀਂ 16 ਤੱਕ ਪਹੁੰਚ ਗਏ ਹਾਂ। ਕਿਉਂਕਿ ਦੇਖੋ, ਅੱਜ ਦੇ ਦੌਰ ਦੇ ਵਿੱਚ ਅਗਰ ਅਸੀਂ ਦੇਖੀਏ, ਇੱਕ ਸ਼ਾਦੀ ਕਰਨੀ ਬੜੀ ਮੁਸ਼ਕਲ ਆ ਹਰ ਇੱਕ ਬੰਦੇ ਦੇ ਲਈ। ਚਲੋ ਜੇ ਕਿਸੇ ਗਰੀਬ ਦੀ ਇੱਕ ਸ਼ਾਦੀ ਅਗਰ ਇਸ ਤਰ੍ਹਾਂ ਹੋ ਜਾਂਦੀ ਹੈ, ਉਸ ਨੂੰ ਇੱਕ ਕਿੰਨਾ ਸਹਾਰਾ ਮਿਲੇਗਾ। ਜਿਵੇਂ ਕਿ ਮੈਂ ਦੱਸ ਦੇਵਾਂ ਕਿ ਅਸੀਂ ਦੋ ਤਿੰਨ ਬੱਚਿਆਂ ਦੇ ਨਾ ਇਨਕੁਆਇਰੀ ਕੀਤੀ ਸੀ। ਇਨਕੁਆਇਰੀ ਕਰਨ ਤੋਂ ਬਾਅਦ ਉਹਨਾਂ ਦੇ ਪੇਰੈਂਟਸ ਨਹੀਂ ਸੀ ਹੈਗੇ। ਉਹ ਪੇਰੈਂਟਸ ਜਿਨ੍ਹਾਂ ਦੇ ਨਹੀਂ ਹੈਗੇ, ਉਹ ਬੱਚੀ ਦੇ ਦਿਲ 'ਚ ਵੀ ਕੁਝ ਅਰਮਾਨ ਹੋਣਗੇ। ਉਹਨਾਂ ਅਰਮਾਨਾਂ ਨੂੰ ਇਹ ਸਾਡੇ focal point ਦੇ ਏਰੀਏ ਨੇ ਸਮਝ ਲਓ ਦਿਲ ਦੇ ਵਿੱਚ ਇੱਕ ਚਾਰ ਚੰਦ ਲਾਏ ਨੇ, ਤਾਂ ਕਿ ਉਹ ਬੱਚਿਆਂ ਦਾ ਵੀ ਜੋ ਸ਼ਾਦੀ ਉਹ ਚਾਹੁੰਦੀਆਂ ਹੋਣਗੀਆਂ ਵੀ ਸਾਡੀ ਵੀ ਸ਼ਾਦੀ ਹੋਵੇ, ਅਸੀਂ ਵੀ ਬਰਾਤ, ਸਾਡੇ ਵੀ ਘਰ ਬਰਾਤ ਆਵੇ, ਮਤਲਬ ਉਹ ਇੱਕ ਉਹਨਾਂ ਨੂੰ ਇੱਕ ਚਾਰਜ ਦਾ ਸਮਝ ਲਓ ਉਹ ਮਿਲਿਆ, ਇੱਕ ਨਵੀਂ ਜ਼ਿੰਦਗੀ ਹੈ ਉਹ ਵੀ ਉਹਨਾਂ ਦੇ ਲਈ।
ਖਾਨ ਸਾਹਿਬ, ਜਿਸ ਤਰ੍ਹਾਂ ਅੱਜ ਦੇ ਸਮੇਂ ਦੇ ਵਿੱਚ ਇੱਕ ਬੇਟੀ ਦਾ ਵਿਆਹ ਕਰਨਾ ਬੜਾ ਮੁਸ਼ਕਿਲ ਹੁੰਦਾ ਹੈ ਤੇ ਤੁਸੀਂ 16 ਕਰ ਰਹੇ ਹੋ, ਤੇ ਕਿਸ ਤਰ੍ਹਾਂ ਜਿਹੜਾ ਮਨ ਦੇ ਵਿੱਚ ਆਇਆ ਕਿ ਅਸੀਂ ਇਹ ਸੇਵਾ ਕਰਨੀ?
ਸਾਡੇ ਜਿਹੜੇ ਮਨ ਦੇ ਵਿੱਚ ਆ, ਸ਼ੁਰੂ ਦੇ ਵਿੱਚ ਨਾ ਸਾਡੇ ਨਾਲ ਸਾਡੇ ਸੁਰਜੀਤ ਸਿੰਘ ਜੀ ਜਿਹੜੇ ਸਾਡੇ ਚੇਅਰਮੈਨ ਨੇ, ਇੱਕ ਉਹਨਾਂ ਨੇ ਸਾਨੂੰ ਇੱਕ ਹੌਸਲਾ ਦਿੱਤਾ ਕਿ ਮੈਂ ਤੁਹਾਡੇ ਨਾਲ ਆ, ਵੀ ਆਪਾਂ ਇੱਕ ਬੱਚੀ ਦੀ ਸ਼ਾਦੀ ਕਰਨੀ ਆ। ਅਸੀਂ ਉਹ ਬੱਚੀ ਦੀ ਸ਼ਾਦੀ ਰਲ ਮਿਲ ਕੇ ਕੀਤੀ ਉਸ ਟਾਈਮ ਦੇ ਵਿੱਚ।
ਅਸੀਂ ਕੋਈ ਉਗਰਾਹੀ ਨਹੀਂ ਸੀ ਕੀਤੀ ਹੈਗੀ। ਕੁਝ ਮੈਂਬਰ ਸੇ ਸਾਡੇ ਰਣਜੀਤ ਸਿੰਘ ਜੀ ਖੜ੍ਹੇ ਜਿਹੜੇ ਇਹਨਾਂ ਵੀ ਬੜੀ ਸਪੋਰਟ ਕਰਦੇ ਨੇ ਸ਼ੁਰੂ ਤੋਂ ਹੀ ਸਾਨੂੰ, ਸਾਡੇ ਭਰਾ ਖੜ੍ਹੇ ਨੇ ਇੱਧਰ ਨਾਲ ਅਤੇ ਵਿਸ਼ਾਲ ਜੀ ਖੜ੍ਹੇ ਨੇ, ਸ਼ੁਰੂ ਤੋਂ ਸਾਰੇ ਸਪੋਰਟ ਕਰਦੇ ਨੇ। ਅਸੀਂ ਆਪਸ ਵਿੱਚ ਉਹ ਸ਼ਾਦੀ ਰਲ ਕੇ ਕੀਤੀ ਸੀ। ਉਸ ਤੋਂ ਬਾਅਦ ਅਗਲੇ ਸਾਲ ਜਦੋਂ ਤਰੀਕ ਨੇੜੇ ਆਈ, ਅਸੀਂ ਇੱਕ ਉਪਰਾਲਾ ਇਹ ਬੰਨਿਆ ਵੀ ਜੇ ਹੁਣ ਸ਼ਾਦੀਆਂ ਆਪਣੇ ਕੋਲ ਬੱਚਿਆਂ ਦੀਆਂ ਆਉਂਦੀਆਂ ਤਾਂ ਆਪਾਂ ਇਹਨਾਂ ਨੂੰ ਕਰਨਾ। ਸਾਡੇ ਕੋਲ 4 ਸ਼ਾਦੀਆਂ ਫਿਰ ਆਈਆਂ, ਅਸੀਂ ਫਿਰ ਉਹ ਕੀਤੀਆਂ। ਮਤਲਬ ਇੱਦਾਂ ਕਰਦੇ ਕਰਦੇ ਇੱਕ ਹੌਸਲਾ ਜਿਹਾ ਸਾਨੂੰ ਇੱਦਾਂ ਦਾ ਹੋ ਗਿਆ, ਅਸੀਂ focal point ਦੇ ਵਿੱਚੋਂ ਉਗਰਾਹੀ ਕਰਨੀ ਸ਼ੁਰੂ ਕੀਤੀ। ਉਸ ਉਗਰਾਹੀ ਤੋਂ ਬਾਅਦ ਹੁਣ ਲੋਕਾਂ ਨੂੰ ਇੰਨਾ ਕੁ ਪਤਾ ਲੱਗ ਚੁੱਕਿਆ, ਕਿਉਂਕਿ ਅਸੀਂ 11ਵੀਂ ਵਾਰ ਕਰ ਰਹੇ ਹਾਂ, ਕਿ ਇਹ ਜਿਹੜਾ ਸਾਡਾ ਪੈਸਾ ਹੈ ਇਹ ਵਾਕਿਆ ਹੀ ਗੁਰੂ ਦੀ ਗੋਲਕ ਅਤੇ ਗਰੀਬ ਦਾ ਮੂੰਹ ਬਣ ਰਿਹਾ। ਕਿਉਂਕਿ ਅਸੀਂ ਜਿਹੜਾ ਜੇ ਪੈਸਾ ਹੈ, ਜਿਵੇਂ ਕਿ ਹਰ ਬੰਦਾ ਦਾਨ ਕਰਦਾ ਵੀ ਮੈਂ ਗੁਰੂ ਨੂੰ ਦਾਨ ਕੀਤਾ ਤਾਂ ਮੇਰਾ ਕਿਤੇ ਸਹੀ ਜਗ੍ਹਾ ਲੱਗੇ। ਸ਼ਹਿਰ ਦੇ ਵਿੱਚ ਜਾਂ ਪੂਰੀ ਦੁਨੀਆ ਦੇ ਵਿੱਚ ਇਹੋ ਜਿਹੇ ਦਾਨੀ ਪੁਰਸ਼ ਹੈਗੇ ਨੇ ਜਿਹੜੇ ਬੜੇ ਬੜੇ ਦਾਨ ਕਰ ਸਕਦੇ ਨੇ, ਪਰ ਉਹ ਇਸ ਕਰਕੇ ਨਹੀਂ ਕਰਦੇ ਕਿਉਂਕਿ ਕੁਛ ਐਸੀਆਂ ਸੰਸਥਾਵਾਂ ਨੇ ਜਿਨ੍ਹਾਂ ਨੇ ਆਮ ਲੋਕਾਂ ਨੂੰ ਵੀ ਬਦਨਾਮ ਕਰ ਰੱਖਿਆ। ਪਰ ਸਾਡੀ ਸੰਸਥਾ ਦੇ ਵਿੱਚ ਇੱਦਾਂ ਦਾ ਰੱਬ ਦਾ ਸ਼ੁਕਰ ਆ, ਅੱਜ ਤੱਕ ਇੱਕ ਵੀ ਬੰਦਾ ਨਹੀਂ ਹੈਗਾ ਜਿਹੜਾ 1 ਰੁਪਿਆ ਵੀ ਇਸ ਸੰਸਥਾ ਦੇ ਵਿੱਚ ਦੇ ਪੈਸੇ ਦੀ ਨਿਗਾਹ ਰੱਖਦਾ ਹੋਵੇ। ਕਿਉਂਕਿ ਸ਼ੁਰੂ ਤੋਂ 11 ਸਾਲ ਤੋਂ ਕੈਸ਼ ਦਾ ਕੰਮ ਮੈਂ ਸਾਂਭਦਾ ਆ ਰਿਹਾ। ਉਸ ਕੈਸ਼ ਦੇ ਮਾਮਲੇ ਦੇ ਵਿੱਚ ਇੱਕ ਇੱਕ ਰੁਪਏ ਦਾ ਵੀ ਅਸੀਂ ਹਿਸਾਬ ਕਿਤਾਬ ਪ੍ਰੋਪਰ ਲਿਖਤੀ ਰੂਪ ਦੇ ਵਿੱਚ ਕਿੰਨਾ ਆਇਆ ਕਿੰਨਾ ਗਿਆ। ਸਾਡੇ ਕੋਲੇ ਲਗਭਗ ਜਿਵੇਂ ਹੁਣ 16 ਬੱਚਿਆਂ ਦੇ ਅਸੀਂ ਸ਼ਾਦੀਆਂ ਕੀਤੀਆਂ, ਜੋ ਵੀ ਸਮਾਨ ਹੈ, ਕਈ ਬੰਦੇ ਕੈਸ਼ ਨਹੀਂ ਦਿੰਦੇ ਸਾਨੂੰ, ਉਹ ਸਾਨੂੰ ਸਮਾਨ ਦੇ ਦਿੰਦੇ। ਹੁਣ ਇੱਕ ਬੰਦਾ ਅੱਜ ਸਾਡੇ ਕੋਲ ਆਇਆ, ਉਹ ਸਾਨੂੰ ਕੂਕਰਾਂ ਦੀ ਸੇਵਾ ਕਰਕੇ ਗਿਆ। ਉਹਨੇ ਜਿੰਨੇ ਬੱਚਿਆਂ ਦੇ 16, ਉਹਨੇ ਪੁੱਛਿਆ ਕਿੰਨੀਆਂ ਬੱਚਿਆਂ ਦੀ ਸ਼ਾਦੀ ਆ, ਉਹ ਕਹਿੰਦੇ, ਅਸੀਂ ਦੱਸਿਆ ਵੀ 16 ਦੀ, ਉਹ 16 ਕੂਕਰ ਦੇ ਗਿਆ ਸਾਨੂੰ ਸਾਰੀਆਂ ਬੱਚਿਆਂ ਦੀ ਇੱਕ ਇੱਕ। ਐਵੇਂ ਇੱਕ ਬੰਦਾ ਮਸ਼ੀਨਾਂ ਦੀ ਸੇਵਾ ਕਰਕੇ ਉਹਨੇ ਮਸ਼ੀਨਾਂ ਦੇ ਦਿੱਤੀਆਂ, ਇੱਕ ਨੇ 7 ਦੇ ਦਿੱਤੀਆਂ, ਅਤੇ ਬਾਕੀ ਜਿਹੜੀਆਂ ਰਹਿ ਗਈਆਂ ਸੀ ਉਹ ਅਸੀਂ ਆਪਣੀ ਸੰਸਥਾ ਦੇ ਜਿਹੜੇ ਪੈਸੇ ਸਾਡੇ ਏਰੀਏ ਦੇ ਇਕੱਠੇ ਹੋਏ ਸੀ ਅਸੀਂ ਉਸ 'ਚੋਂ ਕਰ ਲਈਆਂ। ਐਵੇਂ ਕਰਕੇ ਇਹ ਸਾਰਾ ਉਪਰਾਲਾ ਜਿਹੜਾ ਇੱਕ ਬੰਨਿਆ ਜਾਂਦਾ।
ਜੇ ਗੱਲ ਕਰੀਏ ਫੰਡ ਦੀ, ਇਹ ਇਕੱਲਾ ਲੋਕਲ ਇਕੱਠਾ ਹੁੰਦਾ ਜਾਂ ਬਾਹਰੋਂ ਵੀ ਕੁਛ ਆਉਂਦਾ ਤੁਹਾਨੂੰ?
ਨਹੀਂ, ਸਾਡੇ ਕੋਲ ਸਿਰਫ ਇਕੱਲਾ ਲੋਕਲ ਸ਼ਹਿਰ ਦੇ ਅੰਦਰੋਂ ਨਹੀਂ ਹੁੰਦਾ। ਸਾਡਾ ਸਿਰਫ focal point ਦੇ ਵਿੱਚ 4-5 ਕਲੋਨੀਆਂ ਨੇ, ਅਰਬਨ ਸਟੇਟ, ਸਟਾਰ ਇਨਕਲੇਵ, ਜਿੰਨੀਆਂ ਵੀ 4-5 ਕਲੋਨੀਆਂ ਨੇ, ਇਹਨਾਂ ਦੇ ਵਿੱਚੋਂ ਸਾਰੇ ਬੰਦੇ ਸਾਨੂੰ ਸਹਿਯੋਗ ਦਿੰਦੇ ਨੇ। ਅਤੇ ਇਹਨਾਂ ਕਲੋਨੀਆਂ ਦੇ ਵਿੱਚੋਂ ਜਿਹੜਾ ਕਿਸੇ ਦਾ ਕੋਈ ਬੇਟਾ ਬਾਹਰ ਗਿਆ ਹੋਇਆ, ਕੈਨੇਡਾ ਗਿਆ ਜਾਂ ਇੰਗਲੈਂਡ ਗਿਆ, ਉਹਦੇ ਵੱਲੋਂ ਉਹਨਾਂ ਦੇ ਪਰਿਵਾਰ ਵੱਲੋਂ ਹੀ ਉਹਨੂੰ ਕਿਹਾ ਜਾਂਦਾ ਕਿ ਭਾਈ ਇਹਨਾਂ ਨੂੰ 5100 ਜਾਂ 11,000 ਰੁਪਈਆ ਭੇਜੋ, ਅਸੀਂ ਉਹਨਾਂ ਦੇ ਵਿਆਹ ਨੇੜੇ ਆ ਗਏ। ਉਹ ਆਪ ਮੰਗਵਾ ਕੇ ਸਾਨੂੰ ਦਿੰਦੇ ਨੇ। ਮਤਲਬ ਸਪੈਸ਼ਲ ਫੰਡ ਸਾਡੇ ਖਾਤਿਆਂ 'ਚ ਸਿੱਧਾ ਬਾਹਰੋਂ ਨਹੀਂ ਆਉਂਦਾ, ਕਿਉਂਕਿ ਉਹਨਾਂ ਨੂੰ ਵੀ ਪਤਾ, ਉਹ ਵੀ ਤਾਂ ਹੀ ਮੰਗਵਾਉਂਦੇ ਨੇ ਕਿ ਜਿਹੜਾ ਇਹ ਫੰਡ ਹੈ ਇਹ ਸਾਡਾ ਬਿਲਕੁਲ ਸਹੀ ਲੱਗਣਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ ਸਾਡਾ ਫੰਡ ਗਲਤ ਯੂਜ਼ ਹੋਏਗਾ, ਮਿਸਯੂਜ਼ ਹੋਏਗਾ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਮੈਸੇਜ ਵੀ ਲੈਣਾ ਚਾਹੁੰਦਾ ਵੀ ਜਿੱਥੇ ਕਿਤੇ ਵੀ ਇਹੋ ਜਿਹੇ ਪ੍ਰੋਗਰਾਮ ਹੁੰਦੇ ਹੋਣ ਦੁਨੀਆ ਦੇ ਵਿੱਚ ਕਿਤੇ ਵੀ ਜਾਂ ਆਪਣੇ ਇੰਡੀਆ ਦੇ ਵਿੱਚ ਕਿਤੇ ਵੀ, ਉੱਥੇ ਹਰ ਬੰਦੇ ਨੂੰ ਜਾ ਕੇ ਦੇਖਣਾ ਚਾਹੀਦਾ ਅਤੇ ਦੇਖ ਕੇ ਅਗਰ ਉਹ ਸਹੀ ਲੱਗ ਰਿਹਾ ਤਾਂ ਉੱਥੇ ਦੇਣਾ ਚਾਹੀਦਾ, ਜੇ ਨਹੀਂ ਸਹੀ ਲੱਗਦਾ ਤਾਂ ਉੱਥੇ ਨਹੀਂ ਦੇਣਾ ਚਾਹੀਦਾ।
ਜੇ ਗੱਲ ਕਰੀਏ ਨਿਸਵਾਰਥ ਤੋਂ ਤੁਸੀਂ ਇਹ ਸੇਵਾ ਕਰ ਰਹੇ ਹੋ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਸਾਡੇ ਦਿਲ ਨੂੰ ਇੰਨੀ ਕੁ ਖੁਸ਼ੀ ਆ ਕਿ ਅਸੀਂ ਇੱਕ ਜ਼ਾਹਿਰ ਨਹੀਂ ਕਰ ਸਕਦੇ, ਕਿਉਂਕਿ 16 ਬੱਚਿਆਂ ਦੀ ਜਿਹੜੀ ਸ਼ਾਦੀ ਕਰ ਰਹੇ ਹਾਂ, ਇਹ ਸਾਰੀ ਸੰਸਥਾ ਦੇ ਮੈਂਬਰਾਂ ਨੂੰ ਇਹੀ ਲੱਗ ਰਿਹਾ ਕਿ ਸਾਡੀਆਂ ਆਪਣੀਆਂ ਬੱਚਿਆਂ ਦੀ ਸ਼ਾਦੀ ਹੈ। ਇਸ ਤਰ੍ਹਾਂ ਦਿਲੋਂ ਜਾਨ ਨਾਲ ਅਸੀਂ ਇੱਕ ਮਹੀਨੇ ਤੋਂ ਤਕਰੀਬਨ ਇਸ ਕੰਮ ਦੇ ਲਈ 3 ਮਹੀਨੇ ਹੋ ਗਏ ਵੈਸੇ ਤਾਂ ਸਾਨੂੰ ਲੱਗਿਆ ਨੂੰ, ਤਰੀਕ ਬੰਨੀ ਸੀ, ਪਰ ਹੁਣ 1 ਮਹੀਨੇ ਤੋਂ ਅਸੀਂ ਲਗਾਤਾਰ ਦਿਲੋਂ ਜਾਨ ਨਾਲ ਇਸ ਤਰ੍ਹਾਂ ਲੱਗੇ ਹੋਏ ਹਾਂ ਕਿ ਸਾਰਾ ਸਮਾਨ ਇਕੱਠਾ ਕਰਨਾ, ਕਿਸੇ ਦਾ ਫੋਨ ਆ ਜਾਂਦਾ, ਉਹਦੇ ਕੋਲ ਜਾ ਕੇ ਫੰਡ ਦੇ ਬਾਰੇ ਉਹ ਵੀ ਉਹ ਤੋਂ ਲੈਣਾ ਤੇ ਉਹਨੂੰ ਪਰਚੀ ਬਕਾਇਦਾ ਕੱਟ ਕੇ ਦੇਣੀ। ਬਿਨਾਂ ਪਰਚੀ ਤੋਂ ਅਸੀਂ ਕਦੇ ਫੰਡ ਨਹੀਂ ਲਿੱਤਾ ਅੱਜ ਤੱਕ। ਸਾਰੀ ਪਰਚੀ ਤੇ ਸਾਡਾ ਹੁੰਦਾ, ਪਰਚੀ ਦਾ ਟੋਟਲ ਕਰਕੇ ਅਸੀਂ ਆਪਣੇ ਰਜਿਸਟਰ 'ਚ ਦਰਜ ਕਰਦੇ ਹਾਂ ਤੇ ਕਿੰਨਾ ਖਰਚਾ ਹੋਇਆ ਅਸੀਂ ਉਹ ਖਰਚਾ ਵੀ ਟੈਲੀ ਕਰਦੇ ਹਾਂ। ਪਰ ਸਾਡਾ ਇੱਕ ਮੋਟਿਵ ਇਹ ਹੁੰਦਾ ਵੀ ਜਿੰਨਾ ਸਾਡੇ ਕੋਲ ਫੰਡ ਹੋ ਗਿਆ ਵੱਧ ਤੋਂ ਵੱਧ ਅਸੀਂ ਉਨਾ ਜਿਹੜੇ ਬੱਚਿਆਂ ਦੇ ਉਪਹਾਰ ਨੇ ਉਹਦੇ ਵਿੱਚ ਇੱਕ ਚੀਜ਼ ਵਧਾ ਦਈਏ ਕਿ ਤਾਂ ਕਿ ਬੱਚੀ ਨੂੰ ਜਿਹੜੇ ਉਪਹਾਰ ਦੇ ਰਹੇ ਹਾਂ ਉਹ 'ਚ ਕੋਈ ਘੱਟ ਚੀਜ਼ ਨਾ ਰਹਿ ਜੇ। ਹਰ ਤਰ੍ਹਾਂ ਦਾ ਉਪਹਾਰ ਦਿੰਦੇ ਹਾਂ ਕਿ ਬੱਚੀ ਆਪਣੇ ਘਰ ਦੇ ਵਿੱਚ ਜਾ ਕੇ ਹਰ ਚੀਜ਼ ਵਰਤ ਸਕੇ, ਨਾ ਕਿ ਉਹਨੂੰ ਕਿਸੇ ਪੜੋਸੀ ਵੱਲ ਦੇਖਣਾ ਪਵੇ।
ਹਾਂਜੀ ਸਰ, ਕੀ ਨਾਮ ਹੈ ਆਪਣਾ?
ਰਣਜੀਤ ਸਿੰਘ।
ਸਰ, ਜਿਹੜਾ ਅੱਜ ਤੁਹਾਡੀ ਸੰਸਥਾ ਦੇ ਵੱਲੋਂ ਉਪਰਾਲਾ ਕੀਤਾ ਗਿਆ ਹੈ, ਕੀ ਕਹਿਣਾ?
ਉਪਰਾਲਾ ਬਹੁਤ ਵਧੀਆ ਜੀ। ਮੈਂ ਕਿਹਾ ਦਿਨ ਦੁੱਗਣੀ ਰਾਤ ਚੌਗੁਣੀ ਵੱਧ ਚੜ੍ਹ ਕੇ ਅੱਗੇ ਫਿਰ ਇੱਦਾਂ ਕਰਾਂਗੇ। ਜਿੱਦਾਂ ਗਰੀਬ ਬੱਚੇ ਵਿਆਹ ਕਰਨ ਵਾਸਤੇ ਆਉਂਦੇ ਨੇ, ਉਹਨਾਂ ਦਾ ਵਿਆਹ ਕਰੀਦਾ। ਜਿੱਦਾਂ ਹੁਣ ਲੋਕਾਂ ਦੇ ਘਰ ਜਾ ਕੇ ਦੇਖੀਏ, ਗਰੀਬ ਹੈ ਉਹਦੇ ਵਾਸਤੇ ਹੀ ਵਿਆਹ ਹੈ। ਅਗਰ ਕੋਈ ਵਧੀਆ ਘਰ ਤੋਂ ਸਹਿੰਦਾ, ਉਹਦੇ ਵਾਸਤੇ ਕੋਈ ਵਿਆਹ ਨਹੀਂ ਹੈ, ਉਹ ਆਪਣੇ ਆਪ ਹੀ ਕਰ ਸਕਦੇ ਹਨ। ਜਿਹੜਾ ਗਰੀਬ ਹੈ ਬਿਲਕੁਲ, ਜਿੱਥੇ ਛੱਪਰ ਤੋਂ ਥੱਲੇ ਬੈਠਿਆ ਹੈ ਜਾਂ ਕਿਸੇ ਕੋਲ ਨਹੀਂ ਪੁੱਜਦਾ ਕੋਈ, ਉਹਦੇ ਵਾਸਤੇ ਵਿਆਹ ਕਰੀਦਾ। ਸਾਡਾ focal point ਬਹੁਤ ਵਧੀਆ ਇੱਕ ਕਲੋਨੀ ਹੈ, ਜੋ ਸਾਡੇ ਨਾਲ ਰਲ ਮਿਲ ਕੇ ਪੂਰਾ ਹੁੰਗਾਰਾ ਭਰ ਕੇ ਸਾਡੇ ਨਾਲ ਸਾਥ ਦਿੰਦੀ ਹੈ ਅਤੇ ਸਾਰੇ ਹੀ ਇਸ ਵਿਆਹ ਦੇ ਵਿੱਚ ਆਪਣਾ ਯੋਗਦਾਨ ਪਾ ਕੇ ਇਸ ਨੂੰ ਪੂਰਾ ਨੇਪਰੇ ਚੜ੍ਹਾਉਂਦੇ ਹਨ।
ਸਹਿਯੋਗ ਦਿੰਦਾ।
ਐਕਸ਼ਨ ਪੰਜਾਬ ਵੈਬ ਨਿਊਜ਼ ਲਈ Rajpura ਤੋਂ ਗੁਰਪ੍ਰੀਤ ਧੀਮਾਨ ਦੇ ਨਾਲ ਕੈਮਰਾਮੈਨ ਅਨਮੋਲ ਦੀ ਰਿਪੋਰਟ।